ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਦੋਨੇ ਸੂਏ ਸਵਾਏ ਆ ਤੇ ਦੋਨੇ ਹੀ ਗਰਮੀਆਂ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਗੁਰਜੀਵਨ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਪਿੰਡ, ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ।
ਦੋ ਨਾਗਾ ਭਰਾ,
ਕਿੱਧਰੋਂ ਸ਼ੁਰੂ ਕਰਕੇ ਜੀ?
ਕਿੱਧਰੋਂ ਮਰਜ਼ੀ ਕਰ ਲਾ ਭਰਾ।
ਅੱਜ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਵੀਰੇ ਪਹਿਲੇ ਸੂਏ ਸੂਈ ਆ, ਦੰਦ ਵੀਰੇ ਆਪਾਂ ਚੈੱਕ ਨਹੀਂ ਕੀਤੇ, ਉਮੀਦ ਤਾਂ ਕੰਨੀ ਵਾਲੇ ਚੱਕ ਦੀ ਹੋਊਗੀ, ਪੂਰੇ ਮੰਨ ਲਵੇ ਭਰਾ ਆਪਣੇ ਤਾਂ।
ਦੰਦੋ ਜੀ ਭਲਾ ਪੂਰਾ ਹੀ ਮੰਨ ਕੇ ਅੱਜ ਕੋਈ।
ਹੁਣ ਸੂਈ ਵੀਰੇ ਕੱਲ ਸੂਈ ਆ, ਬੱਚਾ ਦੇਗੀ ਭਰਾ, ਓਕੇ ਆ ਭਰਾ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ? ਜੇਰ ਦੀ ਡਨ। ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਦਾ ਖੁੱਲਾ ਹੀ ਆ, ਚੋ ਕੇ ਲੈ ਕੇ ਜਾਵੇ ਚਾਰ ਡੰਗ ਭਰਾ।
ਜੋਕ ਕੇ ਦੇ ਦਾਂਗੇ। ਥਣਾ ਦੀ ਡਨ ਹੈ ਜੀ।
ਥਣਾ ਥੁਣਾ ਦਾ ਬਰਾੜ ਵੀਰੇ ਓਕੇ ਆ, ਥਣਾ ਦਾ ਪਾਉ ਨਹੀਂ ਬਰਾੜ ਵੀਰੇ ਆਪਾਂ ਮਾੜਾ ਲੈਂਦੇ ਆ।
ਠੀਕ ਹੈ ਵੀਰੇ, ਲਓ ਜੀ ਕਰੋ ਚੈੱਕ।
ਵੇਖ,
ਤੇ ਨਿਆਣੇ ਦੀ ਲੋੜ ਹੀ ਨਹੀਂ ਹੁੰਦੀ ਵੀਰੇ।
ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਉਵੇਂ ਕੁਛ ਨਹੀਂ ਕਹਿੰਦੀ ਕਰਮ ਵਾਲੀ।
ਠੀਕ ਹੈ ਵੀਰੇ, ਠੀਕ ਹੈ ਜੀ, ਲਓ ਜੀ ਕਰੋ ਚੈੱਕ। ਉਹ ਤਾਂ ਵੈਸੇ ਹੀ ਮਾੜਾ ਮੋਟਾ ਕਰ ਗਈ ਕਿਉਂਕਿ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ।
ਉਹ ਤਾਂ ਵੀਰੇ ਹਾਂਜੀ ਹਾਂਜੀ
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਗਿਆਰਾਂ ਕਿਲੋ ਨੈਟ ਬੌਲੀ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ। ਸੂਆ ਪਹਿਲਾ, ਬੱਚਾ ਮਗਰ ਵੱਛਾ, ਜੇਰ ਦੀ ਪ੍ਰੋਪਰ ਡਨ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ।
ਫੇਸ ਕੁਆਲਿਟੀ ਦੇਖ ਲਓ।
ਬਾਕੀ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ, ਫੈਟ ਆਊ ਚੰਗੀ।
ਉਹ ਤਾਂ ਬਰਾੜ ਵੀਰੇ ਨਾ ਉੱਥੇ ਆਪਾਂ ਕੈਮਰੇ ਕਰਕੇ ਡਰ ਗਏ, ਬੱਚੀ ਉਵੇਂ ਦੀ ਗੱਲ ਨਹੀਂ ਯਾਰ, ਤੁਹਾਨੂੰ ਕੋਈ ਵੀਰ ਟੰਗਾ ਵੀ ਨਾ ਪਾਵੇ ਯਾਰ।
ਲਓ ਠੀਕ ਆ, ਲਓ ਠੀਕ ਆ, ਲਓ ਜੀ ਕਰੋ ਚੈੱਕ।
ਲੈ ਕਿੱਥੇ ਮਰਜ਼ੀ ਬੰਨ ਕੇ ਚੋਲੀ ਯਾਰ, ਭਾਵੇਂ ਸੜਕ ਤੇ ਬੰਨ ਕੇ ਚੋਲੀ, ਲੱਤ ਨਾ ਬੱਚੀ ਮਾਰ ਜੂ ਯਾਰ।
ਠੀਕ ਆ ਵੀਰੇ, ਗਾਰੰਟੀ ਹੋਊਗੀ ਆਪਣੀ।
ਯਾਰ ਮੈਂ ਕਿਹਾ ਢੋਲ ਖੜਾ ਕੋਈ ਵਜਾਈ ਜਾਵੇ ਕੋਲੇ ਯਾਰ, ਇਦਾਂ ਦੀ ਗੱਲ ਨਹੀਂ ਵੀਰੇ।
ਠੀਕ ਆ ਜੀ, ਠੀਕ ਆ ਵੀਰੇ, ਜਿਹੜੇ ਰੁਪਈਏ ਲੈਣੇ ਆ ਉਹੀ ਦੱਸੀ।
ਹਾਂਜੀ ਬਰਾੜ ਵੀਰੇ ਆਪਾਂ ਫੇਰ ਕਹਿੰਦੇ ਆ, ਉਦਣ ਵੀਡੀਓ ਪਾ ਕੇ ਗਿਆ ਤੂੰ, ਦਸਾਂ ਮਿੰਟਾਂ 'ਚ ਮਾਲ ਸੇਲ ਹੋ ਗਿਆ ਆਪਣਾ।
ਹੂੰ ਹਾਂਜੀ
ਇੱਕ ਤਾਂ ਤੂੰ ਵੀਰੇ ਆਉਂਦਾ ਨਹੀਂ, ਤੈਨੂੰ ਕੱਲ ਦਾ ਟਾਈਮ ਦਿੱਤਾ, ਦੋ ਗਾਵਾਂ ਪਹਿਲਾਂ ਵੇਚਤੀਆਂ।
ਦਸਾਂ। ਠੀਕ ਆ, ਮੈਂ ਫਿਰ ਬਿਜੀ ਹੋਣ ਕਰਕੇ ਥੋੜਾ ਜਿਹਾ ਸਮੇਂ ਤੋਂ ਲੇਟ ਹੋ ਗਿਆ ਜੀ ਆਉਣ ਤੇ।
ਤੂੰ ਵੀਰੇ ਆਉਂਦਾ ਨਹੀਂ, ਦੱਸ ਕੀ ਕਰੀਏ। ਉਹ ਤਾਂ ਵੀਰੇ ਦਸਾਂ ਮਿੰਟਾਂ 'ਚ ਮਾਲ ਵੇਚਤਾ ਬਾਬੇ ਦੀ ਕਿਰਪਾ ਨਾਲ।
ਨਹੀਂ
ਇੱਕ ਗੱਲ ਆ ਵੀਰੇ, ਸੌਦਾ ਅੱਜ ਆਪਾਂ ਫੇਰ ਉਹੀ ਲੈਣ ਵਾਲੀ ਗੱਲ ਕਰਨੇ ਆ। ਉਦਣ ਵੀਰਾਂ ਨੇ ਹਰੇਕ ਵੀਰਾਂ ਨੇ ਪੰਜ ਪੰਜ ਹਜ਼ਾਰ ਰੁਪਏ ਬਿਆਨਾ ਪਾਇਆ, ਮਾਲ ਵੇਚਿਆ।
ਕਿੰਨਾ ਜੀ
ਹੁਣ ਵੀਰੇ ਉਹੀ ਲਾਵੇ ਕਿਹਨੇ ਲੈਣੀ ਆ।
ਜਿਹਨੇ ਲੈਣੀ ਆ?
ਅੱਜ ਜਮਾਂ ਹੀ ਹਾਂ ਨਾ, ਬੱਚੀ ਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ, ਮਾੜਾ ਮੋਟਾ ਹੀ ਕਰਨਾ, ਬਾਹਲਾ ਨਹੀਂ ਕਰਨਾ ਭਰਾ, ਲੈਣਾ ਹੀ ਆ।
ਹੋ ਜੂ ਮਾਨ ਤਾਨ, ਲੈਣਾ ਹੀ ਆ।
ਲੋਕੀ ਮੁੱਲ ਪੰਜਾਹ ਪੰਜਾਹ ਪਚਵੰਜਾ ਕਰੀ ਜਾਂਦੇ ਬਰਾੜ ਬਾਈ।
ਠੀਕ ਆ, ਸਹੀ ਗੱਲ ਹੈ, ਫਿਟਨੈਸ ਵਾਲਾ ਹਵਾਨਾ।
ਬੱਚੀ ਦਾ ਲੇਵਾ ਦਿਖਾ ਦੇ, ਥਾਨ ਲੇਵਾ ਦਿਖਾ ਦੇ, ਐਵੇਂ ਨੀ ਗੀ ਕਿ ਡੱਫਲ ਜੀ ਬੱਚੀ ਆ। ਲੇਵਾ ਲੂਵਾ ਦੇਖ ਲਾ, ਥਾਨ ਲੇਵਾ ਦੇਖ ਲਾ, ਮਗਰ ਚੱਲ ਬੱਚਾ ਦੇ ਕੀ ਕਰਮ ਵਾਲੀ।
ਠੀਕ ਆ,
ਹਾਂਜੀ ਠੀਕ। ਬਾਕੀ ਤੂੰ ਵੀਰੇ ਆਪ ਬੱਚੀ ਦਾ ਚਾਰ ਚਫੇਰਾ ਦਿਖਾ ਦੇ ਕਿਵੇਂ ਦੀ ਆ।
ਸਹੀ ਗੱਲ ਹੈ ਜੀ। ਪੰਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ ਜੀ।
ਮਾਨ ਤਾਨ ਵੀਰੇ ਕਰਦਾ, ਗਰਮੀ ਦੀ ਰਹਿ ਦੀ ਯਾਰ।
ਗਰਮੀ ਤੋਂ ਰਹਿਤੀ ਆ, ਸਹੀ ਗੱਲ ਹੈ ਜੀ।
ਦੋ ਨੰਬਰ ਵੀਰੇ ਕ੍ਰੋਸ ਅੰਗ ਪੈ ਜਾਂਦਾ, ਦੋ ਤਿੰਨ ਬਰੀਡਾ ਮੈਕਸ ਆ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਕੋਈ ਤੀਜਾ ਮੰਨ ਲਵੇ।
ਕਦੋਂ ਸੂਈ ਆ?
ਇਹ ਵੀਰੇ ਰਾਤ ਸੂਈ, ਬੱਚੀ ਦੀ ਵੀ ਭਰਾ ਵੀ ਜੇਰ ਦੀ ਆਪਣੇ ਕੋਲ ਵੀਡੀਓ ਪਈ ਆ, ਸਾਰਾ ਕੁਛ ਓਕੇ ਆ ਵੀਰੇ।
ਬੱਚਾ ਕੀ ਆ? ਜੇਰ ਡਨ। ਕਿੰਨਾ ਬੋਲਾ ਭਾਂਡੇ ਚ ਪਾਉਂਦੀ ਆ?
ਬੋਲਾ ਵੀਰੇ ਆਪਾਂ ਤਾਂ ਨਹੀਂ ਕਹਿੰਦੇ ਰਾਤ ਸੂਈ ਆ, ਰਾਤ ਮਤਲਬ ਬੱਚੇ ਨੂੰ ਪਿਆ ਕਿਲੋ, ਸਵੇਰੇ ਦੋ ਕਿਲੋ ਕੱਢਿਆ ਵਾ, ਦੋ ਢਾਈ ਕਿਲੋ, ਐਵੇਂ ਕਹਿ ਦਈਏ ਆਪਾਂ ਚਾਰ ਕਿਲੋ ਕੱਢਿਆ, ਪੰਜ ਕਿਲੋ ਕੱਢਿਆ, ਠੀਕ ਆ ਨਾ ਵੀਰੇ।
ਠੀਕ ਹੈ।
ਤੇ ਸ਼ਾਮ ਦੀ ਵੀਰੇ ਚਵਾਈ ਕਰਨੀ ਆ।
ਕਿੰਨਾ ਦੁੱਧ ਪਿਆ ਜੂ?
ਦੁੱਧ ਦਾ ਵੀਰੇ ਮਾਲਕ ਕਹਿੰਦੇ ਦੂਜੇ ਸੂਏ ਅਸੀਂ ਚੋਇਆ ਵਾ ਬਾਰਾਂ ਤੇਰਾਂ ਕਿਲੋ, ਖੁੱਲਾ ਤੇਰਾਂ ਕਿਲੋ।
ਠੀਕ ਆ,
ਬਾਕੀ ਵੀਰੇ ਕਿਹਨੇ ਕਿਹੜੇ ਭਰਾ ਨੇ ਲੈਣੀ ਆ ਤਸੱਲੀ ਕਰਕੇ ਲਵੇ ਆਪ।
ਪਰ ਹੋਊ ਸੰਘਣਾ ਮੱਝਾਂ ਵਰਗਾ।
ਮੈਂ ਕਹਾ ਬਰਾੜ ਵੀਰੇ ਤੋਕੜ ਮੈਂ ਉਹਨੂੰ ਭੁੱਲ ਜਾਵੇ, ਜਿਹਨੇ ਤੋਕੜ ਮੈਂ ਦੇ ਪੈਸੇ ਲਾਉਣੇ ਆ ਨਾ ਉਹ ਬੰਦਾ ਭੁੱਲ ਜਾਵੇ।
ਠੀਕ ਆ ਜੀ, ਠੀਕ ਹੈ ਜੀ।
ਇੱਕ ਵਾਰੀ ਤਾਂ ਮੈਂ ਫੇਰ ਕਹਿੰਦਾ ਥਣ ਬੱਚੀ ਦਾ ਥਣ ਦਿਖਾ ਇੱਕ ਵਾਰੀ,
ਪੂਰਾ ਟੌਪ ਦਾ। ਲਓ ਜੀ ਕਰੋ ਚੈੱਕ, ਸੋਹਣਾ ਮੋਟਾ ਥਾਣਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚਾਰ ਹੀ ਥਾਣਾ, ਫੋੜ ਸ਼ਾਂਕ ਭੋਰਾ ਵੀ ਨਹੀਂ, ਚਮਕ ਦਮਕ ਵੀ ਚੰਗੀ ਆ, ਵਜਨ ਵਜੂਦ ਵੀ ਚੰਗੀ ਆ।
ਥਣ ਥਣ ਨਹੀਂ ਮਿਲਦਾ
ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ ਜੀ,
ਵੀਰੇ। ਇੱਕ ਕੋਈ ਬਾਲੀ ਐਵੇਂ ਵੱਡੀ ਨਾ ਮੰਨ ਲਵੇ, ਵਧੀਆ ਬੱਚੀ ਆ, ਠੀਕ ਆ ਵੀਰੇ, ਘਰੇ ਚੋਣ ਨੂੰ ਵਧੀਆ ਵਾ।
ਨਾ ਛੋਟੀ ਨਾ ਵੱਡੀ, ਨਾਰਮਲ ਜੀ ਆ।
ਇੱਕ ਮਿੰਟ ਧਾਰਾਂ ਇਹਦੀਆਂ ਅੰਦਰ ਆਈ ਦਿੰਦੇ ਬਰਾੜ ਬਈ।
ਠੀਕ ਆ, ਠੀਕ ਆ ਵੀਰੇ।
ਆ ਲੈ ਪੁੱਤ, ਆ ਰੱਸੀ ਫੜਾਇਓ ਇੱਕ ਮਿੰਟ, ਇੱਕ ਮਿੰਟ ਵੀਰੇ।
ਲਓ ਜੀ ਕਰੋ, ਨਿਆਣਾ ਫੜਾਇਓ ਜੀ।
ਉਵੇਂ ਤਾਂ ਕੋਈ ਕਹਿੰਦੀ ਨੀ ਵੀਰੇ, ਪਾਇਆ ਚੰਗਾ ਹੁੰਦਾ, ਸੇਫਟੀ ਹੁੰਦੀ ਵੀਰੇ।
ਠੀਕ ਆ, ਉਹ ਤਾਂ ਸੇਫਟੀ ਹੁੰਦੀ ਹੈ ਜੀ। ਬਾਕੀ ਜਮਾ ਮੱਝਾਂ ਵਰਗਾ ਦੁੱਧ ਦੇਊਗਾ।
ਬਾਕੀ ਵੀਰੇ ਕਿਹੜੇ ਬਾਈ ਨੇ ਲੈਣੀਆਂ ਆ ਕੇ ਤਸੱਲੀ ਕਰ ਲਵੇ।
ਠੀਕ ਆ,
ਮੁੱਲ ਤੈਨੂੰ ਫੇਰ ਕਹਿੰਦਾ ਆਪਣੇ ਮੁੱਲ ਨਹੀਂ ਬਰਾੜ ਬਾਈ, ਇਹਦਾ ਕਿਹਦੇ ਹੱਥ 'ਚ ਫੋਨ ਆਇਆ ਉਹਨੇ ਬੱਚੀਆਂ ਲੈ ਲੈਣੀਆਂ।
ਠੀਕ ਆ, ਠੀਕ ਆ। ਮੇਲਾ ਹੀ ਲੁੱਟਣਾ। ਲਓ ਜੀ ਮਗਰਲੇ ਥਣਾਂ 'ਚ ਵੀ ਮਾਰਦੀ ਵੀਰੇ। ਓਕੇ ਵੀਰੇ, ਡਨ ਆ ਜੀ।
ਕਿਵੇਂ ਡੂਗਣਾ ਜਿਹੀ ਆਵਾਜ਼ ਆਉਂਦੀ ਹੈ ਨਾ, ਆਉਂਦੀ ਹੈ ਨਾ ਆਵਾਜ਼।
ਠੀਕ ਹੈ ਜੀ, ਆਉਂਦੀ ਹੈ ਜੀ, ਆਉਂਦੀ ਹੈ। ਇਹਦੇ ਕਿੰਨੇ ਰੁਪਈਏ ਲੈਣੇ ਹੀ ਆ?
ਓਏ ਬਰਾੜ ਬਾਈ ਤੈਨੂੰ ਫੇਰ ਕਹਿਣਾ ਵਾ, ਤੋਕੜ ਮੈਂ ਉਹਨੂੰ ਵੀ ਭੁੱਲ ਜਾਵੇ, ਤੋਕੜ ਮੈਂ ਵੀ ਮਹਿੰਗੀ ਹੋਣੀ ਆ ਇਹਦੇ ਨਾਲੋਂ।
ਠੀਕ ਆ।
ਇਹਦਾ ਮੁੱਲ ਜਮਾਂ ਹੀ ਹਾਂ ਨਾ, ਮੁੱਲ ਕਰਨ ਨੂੰ ਕਿੰਨਾ ਮਰਜ਼ੀ ਕਰ ਲਈਏ, ਸਾਢੇ ਬਿਆਲੀ ਹਜ਼ਾਰ ਦੀ ਬੱਚੀ ਦੇਣੀ ਆ,
ਕਿੰਨਾ? ਹਾਂਜੀ। ਜੋੜਾ ਲੈ ਜੇ ਸੱਜਣ ਕੋਈ,
ਪਚਾਸੀ ਦਾ
ਜੋੜਾ ਪਚਾਸੀ ਦਾ।
ਹਜ਼ਾਰ ਰੁਪਇਆ ਛੋੜ ਕਰੂੰ ਜੋੜੇ ਚੋਂ,
ਕਿੰਨੇ ਕਿਲੋਮੀਟਰ ਕਿਰਾਇਆ ਫਰੀ?
ਸੌ ਕਿਲੋਮੀਟਰ ਜੋ ਕਰ ਦੂੰਗਾ ਕਿਰਾਇਆ ਫਰੀ ਪਚਾਸੀ ਹਜ਼ਾਰ ਚੋਂ।
ਠੀਕ ਹੈ ਜੀ, ਮੇਲਾ ਹੀ ਆ।
ਹਾਂਜੀ, ਇਹਦਾ ਮੇਲਾ ਕਿਹਨੇ ਲੁੱਟ ਲਿਆ, ਦਸਾਂ ਮਿੰਟਾਂ 'ਚ ਲੁੱਟ ਲਿਆ। ਤੁਹਾਨੂੰ ਫੇਰ ਕਹਿੰਦਾ ਕਿ ਇਹਦੇ ਹੱਥ 'ਚ ਫੋਨ ਆਇਆ, ਬੱਚੀਆਂ ਉਹਨੇ ਲੈ ਆਣੀਆਂ।
ਠੀਕ ਹੈ ਵੀਰੇ, ਠੀਕ ਹੈ ਜੀ,
ਠੀਕ ਆ ਵੀਰੇ, ਲੋਕੀ ਤੋਕਣਾ ਵੇਚ ਦਿੰਦੇ ਇੰਨੇ ਇੰਨੇ ਦੀਆਂ, ਪਰ ਆਪਾਂ ਸੱਜਣਾ ਦੇਵਾਂਗੇ ਬਰਾੜ ਬਾਈ।
ਠੀਕ ਹੈ ਜੀ,
ਪੱਖੀ ਪਸਮਾ ਕਰ ਗਈ ਹੁਣ ਮਿਠਾ ਖਾਣ ਬੱਚੀ ਦਾ ਫਿਰ।
ਸਹੀ ਗੱਲ ਹੈ ਜੀ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।